ਇਹ ਹੈ ਜੀ ਪਨੀਰ ਭੁਰਜੀ, ਵਿੱਚ ਮਟਰ ਵੀ ਦਿਖਾਈ ਦੇ ਰਹੇ ਨੇ ਔਰ ਇਹ ਦੇਸੀ ਘਿਓ ਦਾ ਦੇਸੀ ਘਿਓ ਦਾ ਤੜਕਾ, ਅੰਗ ਅੰਗ ਫੜਕਾ। ਔਰ ਮੇਰੇ ਸਾਥ ਸਲਾਦ ਹੈ ਜੀ, ਪਿਆਜ਼ ਮਸਾਲੇ ਵਾਲਾ ਪਿਆਜ਼, ਔਰ ਪਿਆਜ਼ ਬਹੁਤ ਟੇਸਟੀ ਹੈ। ਸਿਰਫ ਤੇ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਥਾਲੀ ਮਿਲਣੀ ਹੈ। ਕਿਸ ਚੀਜ਼ ਦਾ ਤੜਕਾ ਲੱਗ ਰਿਹਾ ਹੈ?
ਇਹ ਦਾਲ, ਮਾਵਾਂ ਦੀ ਦਾਲ ਦਾ।
ਹੈਂ?
ਮਾਵਾਂ ਦੀ ਦਾਲ ਦਾ ਪਨੀਰ ਭੁਰਜੀ।
ਪਨੀਰ ਭੁਰਜੀ ਤੇ ਮਾਹਾਂ ਦੀ ਦਾਲ, ਦੇਸੀ ਘਿਓ।
ਘਿਓ ਸਭ ਦਾ ਪਿਓ।
ਲਓ ਜੀ, ਮਾਹਾਂ ਦੀ ਦਾਲ ਦਾ ਤੜਕਾ ਤੇ ਪਨੀਰ ਦੀ ਭੁਰਜੀ ਦੇਸੀ ਘਿਓ ਪਾ ਕੇ। ਬੱਲੇ ਬੱਲੇ ਹੈ। ਲਓ ਜੀ, ਕੁਲਚਾ। ਕਿਹੜਾ ਕੁਲਚਾ ਇਹ?
ਲੱਛੇ ਪਰੌਠਾ ਸਰ, ਲੱਛੇ ਪਰੌਠਾ।
ਲੱਛਾ ਪਰੌਂਠਾ ਡਰਾਈ ਫਰੂਟ ਵਾਲਾ। ਸੋ ਦੋਸਤੋ, ਸਰਦਾਰ ਜੀ ਦੇ ਢਾਬੇ ਤੇ ਅਸੀਂ ਪਹੁੰਚ ਚੁੱਕੇ ਹਾਂ, ਕੁਲਚਿਆਂ ਵਾਲਾ ਢਾਬਾ ਸਰਦਾਰ ਜੀ, ਜਿਹੜੇ ਕਿ ਸਵੇਰ ਤੋਂ ਹੀ ਕੁਲਚੇ ਖਿਲਾਉਂਦੇ ਆ ਲੋਕਾਂ ਨੂੰ ਤੇ ਹੁਣ ਡਿਨਰ ਵੀ ਸ਼ੁਰੂ ਕੀਤਾ ਹੈ। ਉਹ ਡਿਨਰ ਵੀ ਕੁਲਚਿਆਂ ਦਾ, ਔਰ ਦੋ ਕੁਲਚੇ ਜਿਹੜੇ ਇਸ ਵਾਰ ਦਿੱਤੇ ਜਾ ਰਹੇ ਨੇ ਕਿਉਂਕਿ ਮਸਾਲਾ ਚੜ ਰਿਹਾ, ਮਸਾਲਾ ਪਿਓਰ ਹੈ। ਇਹ ਹੈ ਜੀ ਕੁਲਚਾ। ਮੈਂ ਕੁਲਚੇ ਤੁਹਾਨੂੰ ਦਿਖਾਇਆ ਸੀ ਨਾ, ਇਹ ਕੁਲਚਾ ਹੈ ਜੀ ਕਾਜੂ ਬਦਾਮਾਂ ਵਾਲਾ ਕੁਲਚਾ, ਇਹਦੇ ਨਾਲ ਸਲਾਦ। ਇਹ ਭੁਰਜੀ ਹੈ ਜੀ ਦੇਸੀ ਘਿਓ ਦੀ, ਦੇਸੀ ਘਿਓ ਦੀ ਭੁਰਜੀ ਹੈ ਤੇ ਹਰੀ ਚਟਨੀ ਹੈ। ਹਰੀ ਚਟਨੀ ਦੇ ਨਾਲ ਇਹ ਦਹੀਂ ਹੈ ਜੀ, ਦਹੀਂ ਹੈ ਤੇ ਦਹੀਂ ਦੇ ਨਾਲ ਹੈ ਜੀ ਦਾਲ। ਦਾਲ ਦੇ ਨਾਲ ਚਮਚਾ ਵੀ ਮਿਲਿਆ। ਚਮਚੇ ਵੈਸੇ ਹੀ ਬਹੁਤ ਨੇ, ਦੁਨੀਆ ਹੀ ਚਮਚਿਆਂ ਦੀ ਹੈ, ਪਰ ਚਮਚਾ ਕਹਿੰਦੇ ਚਮਚਿਆਂ ਤੋਂ ਬਗੈਰ ਸਰਦਾ ਨਹੀਂ। ਔਰ ਦੇਖੋ ਥਾਲੀ ਹੈ ਇਹ, ਇਹ ਕੰਪਲੀਮੈਂਟਰੀ ਥਾਲੀ ਹੈ ਜੀ। ਇਹ ਜਿਹੜੀ ਅਸਲੀ ਥਾਲੀ ਹੈ, ਉਹ 'ਚ ਸਮਾਨ ਕਾਫੀ ਹੈ। ਦੋ ਕੁਲਚੇ ਨੇ, ਸਮਾਨ ਪੂਰਾ ਹੋਊਗਾ ਉਹਦੇ ਵਿੱਚ। ਇਹਦਾ ਸਿਰਫ ਮਹੂਰਤ ਦੇ ਉੱਪਰ ਬਣਾਇਆ ਹੋਇਆ ਹੈ। ਸੋ ਅਸੀਂ ਖਾਣ ਲੱਗੇ, ਟੇਸਟ ਜ਼ਰੂਰ ਦੱਸੂਗਾ। ਜੇ ਖਰਾਬ ਹੋਇਆ ਤਾਂ ਖਰਾਬ ਦੱਸੂਗਾ, ਸਹੀ ਹੋਇਆ ਤਾਂ ਸਹੀ ਦੱਸੂਗਾ। ਪੱਤਰਕਾਰੀ ਇਹੀ ਹੈ। ਸਭ ਤੋਂ ਪਹਿਲਾਂ ਟੇਸਟ ਕਰਨ ਲੱਗਿਆ ਜੀ ਮੈਂ ਕੁਲਚੇ ਦਾ। ਚਲੋ, ਕੁਲਚਾ ਮੇਰੇ ਤੱਕ ਪਹੁੰਚਦੇ ਪਹੁੰਚਦੇ ਬੇਸ਼ੱਕ ਠੰਡਾ ਹੋ ਗਿਆ ਹੈ, ਪਰ ਫਿਰ ਵੀ ਟੇਸਟ ਜ਼ਰੂਰ ਦੱਸੂਗਾ ਜੀ। ਦਾਲ ਦੇ ਨਾਲ ਟੇਸਟ ਕਰਨ ਲੱਗਿਆ ਹਾਂ। ਕੁਲਚਾ ਕੜਕ ਹੈ, ਦਾਲ ਦੇ ਵਿੱਚ ਪ੍ਰੋਪਰ ਮਸਾਲੇ ਨੇ, ਕੋਈ ਬਹੁਤ ਜ਼ਿਆਦਾ ਤੇਜ਼ ਨਹੀਂ ਹੈ।
ਅਗਲੀ ਬੁਰਕੀ ਲੈਣ ਲੱਗਿਆ ਜੀ ਨਾਲ ਜਿਹੜੀ ਤਾਰੀਫ ਕੀਤੀ ਇਹਨਾਂ ਨੇ ਭੁਰਜੀ ਦੀ, ਇਹ ਹੈ ਜੀ ਪਨੀਰ ਭੁਰਜੀ, ਵਿੱਚ ਮਟਰ ਵੀ ਦਿਖਾਈ ਦੇ ਰਹੇ ਨੇ ਔਰ ਇਹ ਦੇਸੀ ਘਿਓ ਦਾ ਦੇਸੀ ਘਿਓ ਦਾ ਤੜਕਾ, ਅੰਗ ਅੰਗ ਫੜਕਾ। ਔਰ ਮੇਰੇ ਸਾਹਮਣੇ ਜਦੋਂ ਸਰਦਾਰ ਜੀ ਨੇ ਦੇਸੀ ਘਿਓ ਦਾ ਤੜਕਾ ਲਗਾਇਆ ਤਾਂ ਬਾਕੀ ਅੰਗ ਅੰਗ ਫੜ ਗਿਆ ਔਰ ਮੇਰਾ ਮਨ ਸੀ ਕਿ ਹੁਣੇ ਖਾ ਲਵਾਂ। ਬੁਰਕੀ ਲੈ ਰਹੇ ਹਾਂ, ਸਵਾਦ ਦੇਖਦੇ ਹਾਂ। ਬਿਲਕੁਲ ਜੀ, ਦੋਨੇ ਚੀਜ਼ਾਂ ਦਾ ਟੇਸਟ ਆ ਰਿਹਾ ਹੈ, ਭੁਰਜੀ ਦਾ ਟੇਸਟ ਵੀ ਆ ਰਿਹਾ ਤੇ ਨਾਲ ਨਾਲ ਕੁਲਚੇ ਦਾ ਵੀ ਟੇਸਟ ਲੱਗਾ ਰਿਹਾ ਹੈ। ਸਲਾਦ ਹੈ ਜੀ, ਪਿਆਜ਼, ਮਸਾਲੇ ਵਾਲਾ ਪਿਆਜ਼, ਔਰ ਪਿਆਜ਼ ਬਹੁਤ ਟੇਸਟੀ ਹੈ, ਬਹੁਤ ਜ਼ਿਆਦਾ ਟੇਸਟੀ ਪਿਆਜ਼। ਇਹਦੇ ਨਾਲ ਦਹੀਂ ਹੈ ਜੀ, ਜਿਹੜੀ ਗਰਮੀਆਂ ਦੀ ਪਸੰਦ ਹੈ। ਨਾਲ ਇਹ ਚਟਨੀ ਜਿਹੜੀ ਕਿ ਸਾਨੂੰ ਬਹੁਤ ਪਸੰਦ ਹੈ ਜੀ, ਚਟਨੀ ਵੀ ਬੜੀ ਸਵਾਦ ਹੈ। ਸੋ ਇੱਕ ਵਾਰ ਗੇੜਾ ਜ਼ਰੂਰ ਮਾਰਿਓ, ਸਿਰਫ ਤੇ ਸਿਰਫ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਥਾਲੀ ਮਿਲਣੀ ਹੈ। ਜੇਕਰ ਆਪਾਂ ਕਿਸੇ ਬੜੇ ਹੋਟਲ ਤੇ ਜਾਂਦੇ ਹਾਂ ਤਾਂ ਪੰਜ ਸੱਤ ਸੌ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਹੈ। ਮੇਰੇ ਹਿਸਾਬ ਨਾਲ ਦੋ ਕੁਲਚੇ ਖਾ ਕੇ ਬੰਦਾ ਤ੍ਰਿਸ਼ਟ ਹੋ ਜਾਂਦਾ ਹੈ।